ਭਾਈ ਸੈਦਾ ਦੇ ਨਾਮ ਤੇ ਇਹਨਾਂ ਨੂੰ ਜਾਣਿਆ ਜਾਂਦਾ ਹੈ, ਜੋ ਕਿ ਬਾਅਦ ਵਿੱਚ ਸੈਦ ਖਾਨ ਦੇ ਨਾਮ ਦੇ ਨਾਲ ਸੰਗਤਾਂ ਦੇ ਵਿੱਚ ਬਹੁਤ ਹੀ ਸਤਿਕਾਰੇ ਗਏ। ਤਾਂ ਭਾਈ ਸੈਦਾ ਜੀ ਸੰਗਤ ਜੀ ਮੁਸਲਮਾਨ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਗਰੀਬ ਪਰਿਵਾਰ ਨਾਲ ਇਹਨਾਂ ਦਾ ਸੰਬੰਧ ਹੈ। ਤਾਂ ਇਹ ਮਲਾਹ ਹਨ ਸੰਗਤ ਜੀ, ਬੇੜੀ ਨੂੰ ਚਲਾ ਕਰਕੇ ਸੰਗਤਾਂ ਨੂੰ ਦਰਿਆ ਤੋਂ ਪਾਰ ਕਰਦੇ ਨੇ ਤੇ ਉੱਥੋਂ ਜਿਹੜੀ ਕੁਛ ਮਾਇਆ ਇਕੱਠੀ ਹੋ ਜਾਂਦੀ ਹੈ, ਉਹਦੇ ਨਾਲ ਆਪਣਾ ਘਰ ਦਾ ਖਰਚਾ ਚਲਾਉਂਦੇ ਨੇ। ਤੇ ਨਾਲ ਸੰਗਤ ਜੀ ਇਹ ਦਿਨ ਤੇ ਰਾਤ ਬੇੜੀ ਚਲਾਉਂਦਿਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਿਮਰਨ ਮਨੋਂ ਕਰਦੇ ਨੇ। ਕਈ ਵਾਰੀ ਵੈਰਾਗ ਵਿੱਚ ਆ ਕਰਕੇ ਇਹਨਾਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਤਾਂ ਸੰਗਤ ਜੀ, ਉਸ ਸਮੇਂ ਕੋਈ ਜ਼ਿਆਦਾ ਸਾਧਨ ਨਹੀਂ ਸਨ, ਤਾਂ ਕਿਰਤ ਨੂੰ ਵੀ ਮੁੱਖ ਰੱਖਣ ਵਾਸਤੇ ਗੁਰੂ ਸਾਹਿਬ ਨੇ ਕਿਹਾ ਹੈ। ਤਾਂ ਦਰਸ਼ਨਾਂ ਦੀ ਇਹਨਾਂ ਨੂੰ ਪਿਆਸ ਹੈ ਭਾਈ ਸੈਦਾ ਜੀ ਨੂੰ, ਪਰ ਜਾ ਕਰਕੇ ਅਨੰਦਪੁਰ ਦਰਸ਼ਨ ਨਹੀਂ ਕਰ ਸਕਦੇ। ਇੱਕ ਦਿਨ ਸਮਾਂ ਆਪਣੀ ਚਾਲ ਚੱਲਦਾ ਗਿਆ ਤਾਂ ਸੁਭਾਗ ਐਸਾ ਪ੍ਰਾਪਤ ਹੋਇਆ ਸੰਗਤ ਜੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਘਾਟ ਤੇ ਆਪਣੇ ਚਰਨ ਪਾਏ ਹਨ। ਤਾਂ ਕਿਉਂਕਿ ਇਸ ਘਾਟ ਦੇ ਉੱਪਰ ਹੋਰ ਵੀ ਕਈ ਬੇੜੀਆਂ ਦੇ ਮਲਾਹ ਨੇ, ਜਿਨ੍ਹਾਂ ਦੀਆਂ ਬੇੜੀਆਂ ਬਹੁਤ ਕੀਮਤੀ, ਸੋਹਣੀਆਂ, ਨਵੀਆਂ ਨੇ ਤੇ ਵਸਤਰ ਵੀ ਉਹਨਾਂ ਦੇ ਬਹੁਤ ਸੋਹਣੇ। ਤੇ ਭਾਈ ਸੈਦਾ ਜੀ ਦੀ ਜਿਹੜੀ ਬੇੜੀ ਹੈ, ਉਹ ਰਿਪੇਅਰ ਕੀਤੀ ਹੋਈ ਪੁਰਾਣੀ ਬੇੜੀ ਹੈ, ਪੁਰਾਣੇ ਵਸਤਰ ਨੇ। ਤਾਂ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਵੇਖ ਕਰਕੇ ਮਨ ਵਿੱਚ ਇੱਛਾ ਜਾਗੀ। ਕੋਈ ਸੋਚੇ ਕਿ ਸਾਡੀ ਬੇੜੀ ਤੇ ਸਵਾਰ ਹੋਣਗੇ, ਕੋਈ ਕਹੇ ਸਾਡੀ ਬੇੜੀ ਤੇ ਸਵਾਰ ਹੋਣਗੇ। ਤਾਂ ਸਾਰੇ ਬੇੜੀਆਂ ਵਾਲੇ ਉੱਠ ਕੇ ਖੜੇ ਹੋ ਗਏ ਹਨ। ਮਨ ਵਿੱਚ ਇਹ ਸੀ ਕਿ ਪਾਤਸ਼ਾਹ ਹੈ, ਮਾਇਆ ਦੇ ਗੱਫੇ ਬੇਅੰਤ ਦੇਵੇਗਾ। ਤੇ ਭਾਈ ਸੈਦਾ ਜੀ ਸੰਗਤ ਜੀ ਬੈਠੇ ਹੋਏ ਹਨ, ਮਨ ਵਿੱਚ ਸਿਮਰਨ ਕਰ ਰਹੇ ਹਨ ਕਿ ਤੂੰ ਦੀਨ ਦੁਨੀਆ ਦਾ ਮਾਲਕ ਹੈ, ਜੇ ਮੇਰੀ ਬੇੜੀ ਵਿੱਚ ਬੈਠ ਜਾਵੇਂ ਤੇ ਮੇਰਾ ਬੇੜਾ ਪਾਰ ਹੋ ਜਾਏ। ਸੰਗਤ ਜੀ, ਅਰਦਾਸ ਕਦੇ ਬਿਰਥੀ ਨਹੀਂ ਜਾਂਦੀ, ਅਰਦਾਸ ਸਾਨੂੰ ਕਰਨੀ ਆਉਣੀ ਚਾਹੀਦੀ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਭਾਈ ਸੈਦਾ ਜੀ ਦੇ ਦਿਲ ਦੀਆਂ ਜਾਣ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਚਰਨ ਜਿਹੜੇ ਹਨ ਆਪਣੇ ਸ੍ਰੀ ਚਰਨ ਕਮਲ ਉਹ ਭਾਈ ਸੈਦਾ ਜੀ ਦੀ ਬੇੜੀ ਵਿੱਚ ਪਾਏ ਨੇ। ਤਾਂ ਸੰਗਤ ਜੀ, ਇਹ ਗਰੀਬ ਸਿੱਖ ਨਿਹਾਲ ਹੋ ਗਿਆ ਹੈ, ਨਾਲੇ ਹੰਝੂ ਵਹਾਉਂਦਾ ਹੈ, ਨਾਲੇ ਸਤਿਗੁਰਾਂ ਦਾ ਸਤਿਕਾਰ ਕਰਦਾ ਹੈ। ਤਾਂ ਕੋਟਨ ਕੋਟ ਸਤਿਕਾਰ ਕਰਦਾ ਹੋਇਆ ਇਹਨੇ ਬੇੜੀ ਨੂੰ ਠੇਲਿਆ ਹੈ। ਤਾਂ ਸੰਗਤ ਜੀ, ਆਮ ਕੀ ਹੁੰਦਾ ਕਿ ਬੇੜੀ ਚਲਾਉਣ ਲੱਗਿਆਂ ਮੂੰਹ ਅੱਗੇ ਨੂੰ ਕਰਦਾ ਹੈ ਮਲਾਹ, ਤੇ ਇਹਨੇ ਮੂੰਹ ਸਤਿਗੁਰਾਂ ਵੱਲ ਨੂੰ ਕੀਤਾ ਹੈ ਆਪਣਾ, ਤੇ ਪੁੱਠਾ ਹੋ ਕੇ ਬੇੜੀ ਚਲਾਉਂਦਾ ਹੈ ਕਿ ਸਤਿਗੁਰਾਂ ਵੱਲ ਕਿਤੇ ਪਿੱਠ ਨਾ ਹੋ ਜਾਏ, ਮਸਾਂ ਸੁਭਾਗ ਪ੍ਰਾਪਤ ਹੋਏ ਨੇ। ਤਾਂ ਇਹ ਵਿਰਾਗ ਦੇ ਵਿੱਚ ਹੰਝੂ ਵਰਾਉਂਦਾ ਹੋਇਆ ਬੇੜੀ ਨੂੰ ਅੱਗੇ ਵਧਾ ਰਿਹਾ ਹੈ ਕਿ ਸਤਿਗੁਰੂ ਬੇਅੰਤ ਹੈ, ਇੱਕ ਗਰੀਬ ਦੀ ਬੇੜੀ ਵਿੱਚ ਚਰਨ ਪਾਏ ਨੇ। ਤਾਂ ਇਸੇ ਹੀ ਤਰ੍ਹਾਂ ਸੰਗਤ ਜੀ, ਭਾਈ ਸੈਦ ਖਾਨ ਨੂੰ ਪਤਾ ਹੀ ਨਹੀਂ ਲੱਗਿਆ ਹੈ ਕਿ ਕਦੋਂ ਕਿਨਾਰਾ ਆ ਗਿਆ ਹੈ। ਤਾਂ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਸੈਦਾ ਜੀ ਨੂੰ ਹਿਲਾ ਕੇ ਝੂਣ ਕੇ ਕਿਹਾ ਕਿ ਭਾਈ ਸਾਹਿਬ, ਕਿਨਾਰਾ ਆ ਗਿਆ ਹੈ। ਤਾਂ ਬੜੇ ਹੀ ਸਤਿਕਾਰ ਦੇ ਅਦਬ ਦੇ ਨਾਲ ਭਾਈ ਸੈਦਾ ਜੀ ਨੇ ਸਤਿਗੁਰਾਂ ਨੂੰ ਬੇੜੀ ਤੋਂ ਉਤਾਰਿਆ, ਚਰਨ ਪਰਸੇ ਤੇ ਕੋਟ ਕੋਟ ਸ਼ੁਕਰਾਨਾ ਕੀਤਾ। ਕਹਿੰਦਾ, ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਹਾਡੇ ਬਾਰੇ ਸੁਣਿਆ ਸੀ, ਅੱਜ ਵੇਖ ਲਿਆ ਹੈ, ਮੈਂ ਧੰਨ ਹੋ ਗਿਆ ਹਾਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਰਾਜਿਆਂ ਦੇ ਰਾਜੇ ਹਨ। ਰਾਜਾਨ ਰਾਜ ਪਹਾਨਾਨ ਪਹਾਨ ਦੇਵਾਨ ਦੇਵ ਉਪਮਾ ਮਹਾਨ। ਜਾਪ ਸਾਹਿਬ ਦੀ ਬਾਣੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਕਾਲ ਪੁਰਖ ਨੂੰ ਰਾਜਿਆਂ ਦਾ ਰਾਜਾ ਕਹਿ ਰਹੇ ਹਨ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਸੈਦਾ ਜੀ ਨੂੰ ਪੁੱਛਿਆ ਕਿ ਭਾਈ ਸਾਹਿਬ, ਮੰਗੋ, ਕੀ ਮੰਗਦੇ ਜੀ? ਤਾਂ ਭਾਈ ਸੈਦਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ, ਜੇ ਤਰੁੱਠੇ ਹੋ, ਰਹਿਮਤ ਦੇ ਘਰ ਵਿੱਚ ਆਏ ਹੋ, ਤਾਂ ਕਿਉਂਕਿ ਸਾਡਾ ਤੇ ਤੁਹਾਡਾ ਧੰਦਾ ਇੱਕ ਹੈ, ਮੈਂ ਵੀ ਮਲਾਹ ਹਾਂ ਤੇ ਤੁਸੀਂ ਵੀ ਮਲਾਹ ਹੋ। ਸਤਿਗੁਰ ਜੀ ਕਹਿੰਦੇ ਕਿ ਸਾਡੀਆਂ ਤਾਂ ਕੋਈ ਬੇੜੀਆਂ ਨਹੀਂ ਹਨ ਤੇ ਅਸੀਂ ਫਿਰ ਮਲਾਹ ਕਿਵੇਂ ਹਾਂ? ਜਿਵੇਂ ਬੱਚੇ ਨੂੰ ਕੋਈ ਪੁੱਛਦਾ ਹੈ ਨਾ, ਤੇ ਜਾਣਦੇ ਹੋਏ ਵੀ ਭਾਈ ਸਾਹਿਬ ਨੂੰ ਪੁੱਛ ਰਹੇ ਹਨ, ਭਾਈ ਸੈਦਾ ਜੀ ਨੂੰ। ਤੇ ਭਾਈ ਸੈਦਾ ਜੀ ਨੇ ਦੱਸਿਆ ਹੈ, ਸਤਿਗੁਰ ਸੱਚੇ ਪਾਤਸ਼ਾਹ ਜੀ, ਤੁਸੀਂ ਭਵ ਸਾਗਰ ਤੋਂ ਪਾਰ ਕਰਦੇ ਜੇ ਸੰਗਤਾਂ ਨੂੰ, ਤੇ ਮੈਂ ਦਰਿਆ ਪਾਰ ਕਰਵਾਉਂਦਾ ਹਾਂ, ਤੇ ਇਸ ਤਰ੍ਹਾਂ ਤੁਸੀਂ ਵੀ ਮਲਾਹ ਤੇ ਮੈਂ ਵੀ ਮਲਾਹ ਹਾਂ। ਤਾਂ ਫੇਰ ਸਤਿਗੁਰ ਸੱਚੇ ਪਾਤਸ਼ਾਹ ਜੀ, ਕਿਸੇ ਮਾਇਆ ਦੀ ਲੋੜ ਨਹੀਂ ਹੈ, ਦਇਆ ਕਰੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦਰਿਆ ਪਾਰ ਕਰਵਾਇਆ ਹੈ, ਉਸੇ ਹੀ ਤਰ੍ਹਾਂ ਜਦੋਂ ਮੇਰੀ ਮੌਤ ਹੋਏ ਭਵ ਸਾਗਰ ਤੋਂ ਮੈਨੂੰ ਪਾਰ ਕਰਾ ਦੇਣਾ। ਇਹ ਹੈ ਸੰਗਤ ਜੀ ਇੱਕ ਸਿੱਖ ਦੀ ਅਰਦਾਸ। ਦੂਜੇ ਪਾਸੇ ਅਸੀਂ ਸੰਗਤ ਜੀ ਕੀ ਕਰਦੇ ਹਾਂ ਕਿ ਅਰਦਾਸ ਕਰਨ ਲੱਗਿਆਂ ਵੀ ਅਸੀਂ ਵਪਾਰ ਕਰਦੇ ਹਾਂ, ਉਹ ਵੀ ਚਤੁਰਾਈ ਭਰਿਆ ਵਪਾਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨਾਲ ਕਰਦੇ ਹਾਂ। ਸਾਡਾ ਇਹ ਵਪਾਰ ਹੈ ਸੰਗਤ ਜੀ, ਅਸੀਂ ਸਤਿਗੁਰਾਂ ਨੂੰ ਕਹਿੰਦੇ ਹਾਂ ਕਿ ਪਹਿਲੋਂ ਸਾਨੂੰ ਧਨ ਦੇ, ਕੋਠੀਆਂ ਦੇ, ਪੁੱਤਰ ਜਾਇਦਾਦਾਂ ਦੇ, ਫੇਰ ਅਸੀਂ ਪਾਠ ਕਰਾਂਗੇ, ਫੇਰ ਅਸੀਂ ਅਖੰਡ ਪਾਠ ਕਰਾਵਾਂਗੇ। ਅਸੀਂ ਇੰਨੇ ਚਾਤਰ ਹਾਂ ਸੰਗਤ ਜੀ ਕਿ ਅਸੀਂ ਪਹਿਲੋਂ ਸਤਿਗੁਰਾਂ ਤੋਂ ਪਦਾਰਥ ਭਾਲਦੇ ਹਾਂ ਤੇ ਫੇਰ ਕਹਿੰਦੇ ਹਾਂ ਕਿ ਅਸੀਂ ਅਖੰਡ ਪਾਠ ਕਰਾਵਾਂਗੇ, ਅਸੀਂ ਨਾਮ ਜਪਣਾ ਸ਼ੁਰੂ ਕਰਾਂਗੇ। ਕਈ ਵਾਰ ਤਾਂ ਹੈਰਾਨਗੀ ਹੁੰਦੀ ਹੈ ਸੰਗਤ ਜੀ, ਕਈ ਭੋਲੇ ਸਿੱਖਾਂ ਨੂੰ ਅਸੀਂ ਆਪ ਸੁਣਿਆ ਹੈ, ਉਹ ਕਹਿੰਦੇ ਹਨ ਕਿ ਜੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਮੈਨੂੰ ਪੁੱਤਰ ਦੀ ਦਾਤ ਦੇ ਦੇਣ ਤੇ ਮੈਂ ਸਿਰ ਤੇ ਪਰਨਾ ਬੰਨ੍ਹਣਾ ਸ਼ੁਰੂ ਕਰ ਦਿਆਂਗਾ। ਹੁਣ ਸਿੱਖ ਦੀ ਕੁਰਬਾਨੀ ਵੇਖ ਲਓ ਸੰਗਤ ਜੀ, ਗੁਰੂ ਕੀ ਬਾਣੀ ਦੇ ਫਰਮਾਨ ਹਨ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇੱਥੇ ਸੀਸ ਦੇਣ ਦੀ ਗੱਲ ਹੋ ਰਹੀ ਹੈ ਤੇ ਸਿੱਖ ਅੱਜ ਦਾ ਕਹਿੰਦਾ ਹੈ ਕਿ ਮੈਂ ਜੇ ਗੁਰੂ ਮੈਨੂੰ ਦਾਤ ਦੇ ਦੇਵੇ ਉਹ ਵੀ ਪਹਿਲੋਂ, ਤਾਂ ਫੇਰ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਆਸਰੇ ਦੇ ਨਾਲ ਸਿਰ ਤੇ ਪਰਨਾ ਬੰਨ੍ਹ ਲਵਾਂਗਾ। ਤਾਂ ਇਹ ਵਪਾਰ ਹੈ ਸੰਗਤ ਜੀ, ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਚਤੁਰਾਈਆਂ ਸਤਿਗੁਰ ਨੂੰ ਪਸੰਦ ਨਹੀਂ ਹਨ। ਭਾਈ ਸੈਦ ਖਾਨ ਦੀ ਤਰ੍ਹਾਂ ਨਿਮਰਤਾ ਤੇ ਭਾਵਨਾ ਦੀ ਲੋੜ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਤੇ ਵੀ ਦੂਰ ਨਹੀਂ ਨੇ। ਤਾਂ ਸੰਗਤ ਜੀ, ਇਹ ਅਰਦਾਸ ਇੱਕ ਸੂਤਰ ਹੈ।
ਇਸ ਸੂਤਰ ਦੇ ਨਾਲ ਸਿੱਖ ਤੇ ਗੁਰੂ ਦੋਵੇਂ ਬੱਝੇ ਹੋਏ ਨੇ। ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹਰ ਸਿੱਖ ਨੂੰ, ਮਾਈ ਭਾਈ ਨੂੰ ਅਰਦਾਸ ਜ਼ਬਾਨੀ ਆਉਣੀ ਚਾਹੀਦੀ ਹੈ। ਅਰਦਾਸ ਜ਼ਬਾਨੀ ਆਉਂਦੀ ਹੋਵੇ ਤੇ ਜ਼ਿਆਦਾ ਨਹੀਂ ਤੇ ਪੰਜ ਪੌੜੀਆਂ ਦੇ ਪਾਠ ਕੰਠ ਹੋਣ, ਸਿੱਖ ਅਭਿਆਸ ਕਰਦਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਬੇੜੇ ਪਾਰ ਕਰ ਦੇਣਗੇ।